ਨਾਮ ਦੁਨੀਆ ਦੇ ਵਿੱਚ ਲੈ ਕੇ ਤਬਾਦਾ ਜਾਣੀ ਜਾਵੇਗਾ ਇਸ ਨਾਮ ਦੇ ਆਸਰੇ ਹੀ ਖੱਡ ਤੇ ਰਹਿਣਾ ਹੈ ਨਾਮ ਕੇ ਤਾਰੇ ਸਿਮਰਤ ਦੇ ਰਾਹ ਸਿਮਰਤ ਗਿਆਨ ਦਾ ਗਿਆਨ ਦੇਖਦਾ ਗਿਆਨ ਉਰਾਤ ਦਾ ਗਿਆਨ ਇਹ ਸਭ ਚਨਾਬ ਤੇ ਹੈ ਅਬਦੇ ਦਾ ਅਬਦੇ ਨਾਮ ਨੂੰ ਇੱਕ ਪਾਸੇ ਕਰ ਦਿੱਤਾ ਜਾਏ ਇਹਨਾਂ ਸਿਮਰਤੀਆਂ ਦਾ ਇਹਦਾ ਸ਼ਾਸਤਰਾ ਦਾ ਇਹਨਾਂ ਦੇਤਾ ਦਾ ਗਿਆਨ ਕੋਈ ਮਤਲਬ ਨਹੀਂ ਹੁੰਦਾ ਕਿ ਇਹ ਸਾਰੇ ਨਾਮ ਤੇ ਵਜੂਦ ਨੂੰ ਮਰਦੇ ਨੇ ਨਾਮ ਕੀ ਹਸਤੇ ਨੂੰ ਸਿਧਾ ਕਰਦੇ ਆਏ ਤੇ ਨਾਮ ਤੇ ਅਸਰੇ ਦੀ ਸਿਮਰਤੀਆਂ ਦਾ ਗਿਆਨ ਦੇਤਾ ਦਾ ਗਿਆਨ ਕੁਰਾਨਾ ਦਾ ਗਿਆਨ, ਸ਼ਾਸਤਰਾ ਦਾ ਗਿਆਨ ਸਭ ਨਾਮ ਤੇ ਆਸੀ। ਨਾਮ ਤੇ ਤਾਰੇ ਸੁਣ ਗਿਆ ਧਿਆਨ। ਜਿਹੜੇ ਸੁਣਦੇ ਹੈ, ਸੁਣਤ ਵਾਂ ਜਿਹੜਾ ਸੁਣਦੀ ਬੈ ਗਈ ਧਿਆਨ ਵਾਂ। ਜਿਹੜਾ ਸੁਣਦਾ ਦੇ ਤੈ ਉਸ ਨਾਲ ਸੁਣ